PM Kisan Samman Nidhi Yojana, ਜਿਸ ਦੇ ਅਧੀਨ ਸਰਕਾਰ ਦੁਆਰਾ ਸਾਲ ਦੇ ਛੇ ਹਜ਼ਾਰ ਰੁਪਏ ਕਿਸਾਨਾਂ ਦੇ ਖਾਤਿਆਂ ਵਿੱਚ ਭੇਜੇ ਜਾਂਦੇ ਆ। ਇਸ ਯੋਜਨਾ ਅਧੀਨ ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ ਕਿਸਾਨਾਂ ਨੂੰ ਪੂਰੇ ਸਾਲ ਵਿੱਚ ਭੇਜੀਆਂ ਜਾਂਦੀਆਂ। ਇਸ ਲੜੀ ਦੇ ਅਧੀਨ ਇੱਕੀਵੀਂ ਕਿਸ਼ਤ ਕਿਸਾਨਾਂ ਨੂੰ ਉੱਨੀ ਜਨਵਰੀ ਨੂੰ ਪਾਈ ਜਾਵੇਗੀ। ਇਸ ਦਾ ਆਫੀਸ਼ੀਅਲੀ ਨੋਟੀਫਿਕੇਸ਼ਨ ਤੁਸੀਂ ਇਸ ਯੋਜਨਾ ਲਈ ਸਰਕਾਰ ਦੀ ਵੈਬਸਾਈਟ pm kisan dot gov dot in ਤੇ ਜਾ ਕੇ ਦੇਖ ਸਕਦੇ ਹੋ। ਆਪਾਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇੱਕੀਵੀਂ ਕਿਸ਼ਤ ਕਿੰਨਾ ਕਿੰਨਾ ਕਿਸਾਨਾਂ ਨੂੰ ਮਿਲੇਗੀ। ਉਸ ਤੋਂ ਪਹਿਲਾਂ ਜੋ ਇਸ ਵੀਡੀਓ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੁਹਾਡੇ ਲਈ ਵੀਡੀਓ ਲੈ ਕੇ ਆਉਣ ਤੇ ਬਹੁਤ ਮਿਹਨਤ ਲੱਗਦੀ ਹੈ। ਤੁਸੀਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਇਹ ਜਾਣਕਾਰੀ ਲੋੜਵੰਦ ਲੋਕਾਂ ਤੱਕ ਪਹੁੰਚ ਸਕੇ। PM Kisan Samman Nidhi ਦੀ ਇੱਕੀਵੀਂ ਕਿਸ਼ਤ ਪੰਜਾਬ ਦੇ ਬਹੁਤੇ ਕਿਸਾਨਾਂ ਨੂੰ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮਿਲ ਚੁੱਕੀ ਹੈ। ਇਹ ਇੱਕੀਵੀਂ ਕਿਸ਼ਤ ਪੰਜਾਬ ਵਿੱਚ ਪਹਿਲਾਂ ਭੇਜਣ ਦਾ ਕਾਰਨ ਪੰਜਾਬ ਦੇ ਬਹੁਤ ਜ਼ਿਲ੍ਹਿਆਂ ਦਾ ਹੜ੍ਹਾਂ ਤੋਂ ਪ੍ਰਭਾਵਿਤ ਹੋਣਾ ਹੈ। ਇੱਕੀਵੀਂ ਕਿਸ਼ਤ ਚਾਹੇ ਸਰਕਾਰ ਨੇ ਬਾਕੀ ਸੂਬਿਆਂ ਦੇ ਕਿਸਾਨਾਂ ਤੋਂ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਪਾ ਦਿੱਤੀ ਸੀ, ਪਰ ਸਾਡੇ ਕੋਲ ਕਾਫੀ ਕਿਸਾਨ ਆਏ ਹਨ ਜਿਨ੍ਹਾਂ ਨੂੰ ਇਹ ਕਿਸ਼ਤ ਨਹੀਂ ਮਿਲੀ। ਉਹਨਾਂ ਸਾਰੇ ਕਿਸਾਨਾਂ ਨੂੰ ਇਹ ਇੱਕੀਵੀਂ ਕਿਸ਼ਤ ਉੱਨੀ ਨਵੰਬਰ ਨੂੰ ਉਹਨਾਂ ਦੇ ਖਾਤਿਆਂ ਵਿੱਚ ਆ ਜਾਵੇਗੀ। ਜਿਨ੍ਹਾਂ ਕਿਸਾਨਾਂ ਨੇ ਇਸ ਯੋਜਨਾ ਵਿੱਚ ਸ਼ਾਮਲ ਹੋਣ ਲਈ ਅਪਲਾਈ ਕੀਤਾ ਹੋਇਆ ਹੈ, ਉਹ ਵੀ ਆਪਣੇ ਸਟੇਟਸ ਚੈੱਕ ਕਰ ਲੈਣ, ਕਿਉਂਕਿ ਹੋ ਸਕਦਾ ਹੈ ਇਸ ਵਾਰ ਉਹਨਾਂ ਦੀਆਂ ਕਿਸ਼ਤਾਂ ਵੀ ਮਿਲ ਜਾਣ। ਜਿਨ੍ਹਾਂ ਕਿਸਾਨਾਂ ਦੇ ਇਸ ਯੋਜਨਾ ਵਿੱਚ ਸਟੇਟਸ ਚੈੱਕ ਕਰਨ ਤੇ ਆਉਂਦਾ ਹੈ ਕਿ ਆਧਾਰ ਕਾਰਡ ਲਿੰਕ ਨਹੀਂ, ਉਹ ਆਪਣੇ ਖਾਤੇ ਡਾਕਖਾਨੇ ਵਿੱਚ ਖੁਲਵਾ ਲੈਣ। ਜਿਨ੍ਹਾਂ ਕਿਸਾਨਾਂ ਦੇ ਲੈਂਡ ਸੀਡਿੰਗ ਨੋ ਆਉਂਦਾ ਜਾਂ ਈ ਕੇ ਵਾਈ ਸੀ ਨੋ ਆਉਂਦਾ, ਉਹਨਾਂ ਲਈ ਆਪਾਂ ਵੀਡੀਓ ਬਣਾਈਆਂ ਹੋਈਆਂ। ਉਹ ਕਿਸਾਨ ਆਪਣੀਆਂ ਵੀਡੀਓ ਦੇਖ ਕੇ ਆਪਣੀ ਸਮੱਸਿਆ ਦਾ ਹੱਲ ਕਰ ਸਕਦੇ ਆ। ਉਹਨਾਂ ਵੀਡੀਓ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਦਿੱਤੇ ਗਏ ਆ। ਇਸ ਤੋਂ ਬਿਨਾਂ ਜਿਨ੍ਹਾਂ ਕਿਸਾਨਾਂ ਦੇ ਇਸ ਯੋਜਨਾ ਵਿੱਚ ਦਿੱਤੇ ਹੋਏ ਮੋਬਾਈਲ ਨੰਬਰ ਚੇਂਜ ਹੋ ਗਏ ਆ ਤੇ ਉਹਨਾਂ ਨੂੰ ਇਸ ਯੋਜਨਾ ਬਾਰੇ ਕੋਈ ਵੀ ਨੋਟੀਫਿਕੇਸ਼ਨ ਨਹੀਂ ਮਿਲ ਰਿਹਾ, ਜਾਂ ਫਿਰ ਉਹਨਾਂ ਨੇ ਇਸ ਯੋਜਨਾ ਵਿੱਚ ਸ਼ਾਮਲ ਹੋਣਾ ਜਾਂ ਸ਼ਾਮਲ ਹੋਣ ਲਈ ਅਪਲਾਈ ਕੀਤਾ ਹੋਇਆ, ਉਹਨਾਂ ਤੋਂ ਕੁਝ ਅਪਲਾਈ ਕਰਦੇ ਸਮੇਂ ਆਪਣੀ ਡਿਟੇਲ ਗਲਤ ਭਰ ਹੋ ਗਈ, ਜਾਂ ਫਿਰ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ, ਅਪਲਾਈ ਕੀਤੇ ਨੂੰ ਕਾਫੀ ਟਾਈਮ ਹੋ ਗਿਆ, ਕਿਸ਼ਤ ਅਜੇ ਤੱਕ ਕੋਈ ਆਈ ਨਹੀਂ, ਇਹਨਾਂ ਸਭ ਮੁਸ਼ਕਲਾਂ ਤੇ ਆਪਣੀਆਂ ਵੀਡੀਓ ਹੈਗੀਆਂ, ਜਿਨ੍ਹਾਂ ਦੇ ਲਿੰਕ ਤੁਹਾਨੂੰ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਣਗੇ। ਜੇਕਰ ਤੁਹਾਨੂੰ ਕੋਈ ਵੀਡੀਓ ਨਹੀਂ ਮਿਲਦੀ, ਤੁਸੀਂ ਸਾਨੂੰ ਟੈਲੀਗ੍ਰਾਮ ਜਾਂ ਇੰਸਟਾਗ੍ਰਾਮ ਤੇ ਜੁਆਇਨ ਹੋ ਕੇ ਮੈਸੇਜ ਕਰ ਸਕਦੇ ਹੋ। ਉਹਨਾਂ ਦੇ ਲਿੰਕ ਤੁਹਾਨੂੰ ਵੀਡੀਓ ਦੇ ਥੱਲੇ ਮਿਲ ਜਾਣਗੇ। ਅਸੀਂ ਤੁਹਾਡੀ ਮੁਸ਼ਕਲ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਸਟੇਟਸ ਚੈੱਕ ਕਰਨਾ ਹੈ। ਸਟੇਟਸ ਚੈੱਕ ਕਰਨ ਤੋਂ ਬਾਅਦ ਹੀ ਅਗਲਾ ਸਟੈਪ ਕਰਨਾ। ਹੁਣ ਵੈਬਸਾਈਟ ਥੋੜਾ ਸਲੋ ਵਰਕ ਕਰ ਰਹੀ ਹੈ, ਤੁਸੀਂ ਟਰਾਈ ਕਰੋਗੇ ਤਾਂ ਹੋ ਜਾਵੇਗਾ। ਕਈ ਵਾਰ O T P ਵੀ ਨਹੀਂ ਆਉਂਦੀ ਜਾਂ O T P ਦੋ ਵਾਰ ਆ ਜਾਂਦੀਆਂ। ਤੁਸੀਂ ਜੋ ਲਾਸਟ O T P ਹੈ, ਉਹ ਫਿਲ ਕਰਨੀ ਹੈ। ਬਾਕੀ ਸਾਡੀ ਅੱਜ ਦੀ ਵੀਡੀਓ ਦਾ ਮਕਸਦ ਇਹ ਸੀ ਕਿ ਸਾਰੇ ਕਿਸਾਨਾਂ ਨੂੰ ਇਹ ਕਿਸ਼ਤ ਮਿਲੇ, ਮਤਲਬ ਜਿਨ੍ਹਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ ਜਾਂ ਨਵੀਆਂ ਅਪਲਾਈ ਕੀਤੀਆਂ ਹੋਈਆਂ। ਇਸ ਕਰਕੇ ਅਸੀਂ ਇਸ ਰਿਲੇਟਡ ਜੋ ਜੋ ਵੀ ਮੁਸ਼ਕਲਾਂ ਆਉਂਦੀਆਂ, ਉਹਨਾਂ ਸਭ ਬਾਰੇ ਅੱਜ ਗੱਲ ਕੀਤੀ ਹੈ। ਫਿਰ ਜੇਕਰ ਕਿਸੇ ਦੀ ਕੋਈ ਹੋਰ ਮੁਸ਼ਕਲ ਹੋਵੇ ਜਾਂ ਸਾਡੇ ਤੋਂ ਕੁਝ ਰਹਿ ਗਿਆ ਹੋਵੇ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਅਤੇ ਆਪਣੇ ਕੀਮਤੀ ਫੀਡਬੈਕ ਵੀ ਦੇ ਸਕਦੇ ਹੋ। ਖੁਸ਼ ਰਹੋ, ਸਿਹਤਮੰਦ ਰਹੋ।